ਇੱਕ ਪਾਸੇ ਝੂਠ, ਫਰੇਬ, ਬੇਈਮਾਨੀ, ਧੋਖਾਧੜੀ, ਇਹੋ ਜਿਹੀ ਰਾਜਨੀਤੀ ਹੈ ਤੇ ਦੂਜੇ ਪਾਸੇ ਜਿਹੜੀ ਹੈ ਸਿਆਸਤ ਜਿਹੜੀ ਹੈ, ਸਾਫ਼ ਸੁਥਰੀ ਸਿਆਸਤ, ਸਪਸ਼ਟ ਜਿਹੜੀ ਹੈ ਸਿਆਸਤ ਉਹ ਹੈ। ਇਹ ਜਿਹੜਾ ਫੋਰ ਲੇਨਿੰਗ ਦਾ ਕੰਮ ਜਿਹੜਾ ਉਹ ਚੱਲ ਰਿਹਾ, ਪਰ ਇਹਦੇ ਵਿੱਚ ਇੱਕ ਇਹ ਹੁੰਦਾ ਹੈ ਕਿ ਲੋਕਾਂ ਨੂੰ ਤਕਲੀਫ ਸੀਗੀ। ਇਹ ਤੇ ਫਰਵਰੀ 'ਚ ਟੈਂਡਰ ਹੋ ਚੁੱਕੇ ਨੇ, ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਸੀ, ਉਸ ਵੇਲੇ ਮੈਂ ਅਪਰੋਚ ਕਰਕੇ ਤੇ ਮੈਂ ਕਿਹਾ ਸੀਗਾ ਕਿ ਇਹਨੂੰ ਐਮਰਜੈਂਸੀ ਵਰਕ ਕਰਕੇ ਤੇ ਇਹਨੂੰ ਰਿਪੇਅਰ ਕਰ ਦਿੱਤਾ ਜਾਵੇ, ਤੇ ਉਹਦੇ ਟੈਂਡਰ ਵੀ ਪਾਸ ਹੋ ਗਏ ਨੇ, ਇਹ ਕੰਮ ਹੋਣਾ ਸੀਗਾ। ਤੇ ਪਰ ਇਹ ਤੁਹਾਨੂੰ ਪਤਾ ਹੀ ਹੈ ਕਿ ਇਹ ਸਿਆਸੀ ਪਰਿਵਾਰ ਹੈ, ਸਿਆਸੀ ਲਾਹੇ ਲੈਣ ਲਈ ਇਹ ਪਰਿਵਾਰ ਜਿਹੜਾ ਹੈ, ਇਹ ਮਸ਼ਹੂਰ ਹੈ। ਸੋ ਇਸ ਕਰਕੇ ਜੋ ਇਹ ਕਹਿ ਰਿਹਾ ਤੇ ਮੈਂ ਸਮਝ ਨਹੀਂ ਮੈਨੂੰ ਆਉਂਦੀ ਮੈਂ ਕਿਸ ਕਰਕੇ ਰੁਕਾਵਟ ਪਾਵਾਂਗਾ। ਕੋਈ ਬੰਦਾ ਇੱਕ ਕਹਿ ਦੇ, ਕੋਈ ਅਫਸਰ ਕਹਿ ਦੇ ਕਿ ਮੈਂ ਰੁਕਾਵਟ ਪਾਈ ਹੈ, ਮੈਂ ਉੱਥੇ ਗਿਆ ਵਾਂ, ਬੰਦਾ ਭੇਜਿਆ, ਕੋਈ ਗੱਲ ਕੀਤੀ ਹੈ। ਔਰ ਜਿਹੜੇ ਬੰਦੇ ਮੈਨੂੰ ਲਿੰਕ ਭੇਜਿਆ, ਮੈਂ ਸੁਣ ਰਿਹਾ ਸੀਗਾ, ਉਹ ਲਾਈਵ ਹੋਏ ਨੇ ਬੰਦੇ, ਉਹਦੇ ਪਿੱਛੇ ਬੰਦੇ ਕਹਿ ਰਹੇ ਨੇ ਕਿ ਰਾਣਾ ਜੀ ਦਾ ਨਾਂ ਲਓ, ਰਾਣਾ ਜੀ ਦਾ ਨਾਂ ਲਓ। ਸੋ ਇਹੋ ਜਿਹੀਆਂ ਚੂੰ ਚਲਾਕੀਆਂ ਸਾਨੂੰ ਨਹੀਂ ਆਉਂਦੀਆਂ। ਇਹ ਸਿਰਫ ਤੇ ਸਿਰਫ ਹੁਣ ਜਦੋਂ ਇਲੈਕਸ਼ਨ ਆ ਗਈ ਹੈ ਤੇ ਇਹਨੂੰ ਯਾਦ ਆ ਗਿਆ ਕਿ ਕਿਸ ਤਰ੍ਹਾਂ ਦਾ ਇਹ ਜਿਹੜੀ ਹੈ ਹੁਣ ਕੱਲ੍ਹ ਨੂੰ ਲੋਕਾਂ 'ਚ ਜਾਣਾ ਹੈ ਤੇ ਜਿਹੜੇ ਵਾਅਦੇ ਕੀਤੇ ਸੀਗੇ ਕਿ ਮੈਂ ਇੱਥੇ PGI ਤੋਂ ਡਾਕਟਰ ਲੈ ਕੇ ਆਊਂਗਾ, 5-5 ਮਰਲੇ ਦੇ ਪਲਾਟ ਲੋਕਾਂ ਨਾਲ ਵਾਅਦੇ ਕੀਤੇ ਸੀਗੇ, ਤੇ ਉਹ ਸਾਰੇ ਜਿਹੜੇ ਨੇ ਕਦੇ ਉਹਨਾਂ ਵੱਲ ਤੇ ਕਦੇ ਹੋ ਹੀ ਨਹੀਂ ਸਕਦਾ। ਤੇ ਦੇਖੋ, ਦੂਸਰੀ ਹੈਰਾਨਗੀ ਦੀ ਗੱਲ, ਇੱਕ ਪਾਸੇ ਤੁਸੀਂ ਆਪਣੀ ਪ੍ਰੈਸ ਕਾਨਫਰੰਸ ਦੀਆਂ, ਪੁਰਾਣੀਆਂ ਪ੍ਰੈਸ ਕਾਨਫਰੰਸ ਦੀਆਂ ਜਿਹੜੀਆਂ ਫੁਟੇਜ ਉਹ ਕਢਾ ਲਵੋ ਤੁਸੀਂ, ਉਹਦੇ ਵਿੱਚ ਇਹ ਬੰਦਾ ਕਹਿ ਰਿਹਾ ਜੀ ਮੈਂ ਫੋਰ ਲੇਨ ਸੜਕ ਬਣਵਾ ਦੇਣੀ ਹੈ ਡਡਵਿੰਡੀ ਤੱਕ, ਔਰ ਡਡਵਿੰਡੀ ਤੋਂ ਲੈ ਕੇ ਕਪੂਰਥਲੇ ਤੱਕ, ਮੈਂ ਸਟੇਡੀਅਮ ਬੜਾ ਵੱਡਾ ਇੰਟਰਨੈਸ਼ਨਲ ਲੈਵਲ ਦਾ ਬਣਾ ਦੇਣਾ, ਮੈਂ ਸੀਵਰੇਜ ਦਾ ਕੰਮ ਕਰਾ ਦੇਣਾ, ਮੈਂ ਫਲਾਣਾ ਕਰਾ ਦੇਣਾ, ਮੈਂ ਉਹ ਕਰਾ ਦੇਣਾ। ਤੇ ਦੂਜੇ ਪਾਸੇ ਇਹ ਕਹਿ ਰਹੇ ਨੇ ਵੀ ਸਰਕਾਰ ਦੇ ਕੰਨ 'ਚ ਜੂੰ ਨਹੀਂ ਸਰਕੀ, ਸਰਕਾਰ ਜਿਹੜੀ ਇਹ ਕੰਮ ਨਹੀਂ ਕਰਾ ਰਹੀ, ਇਸ ਕਰਕੇ ਰਾਣਾ ਸਾਹਿਬ ਆਪਣੇ ਕੋਲੋਂ ਕਰਾ ਰਹੇ। ਸੋ ਇਹਨਾਂ ਇਲੈਕਸ਼ਨ ਲੜਨੀ ਹੈ, ਇਹਨਾਂ ਨੂੰ ਬੌਂਦਲੇ ਪਏ ਆ, ਲੋਕ ਮੂੰਹ ਨਹੀਂ ਲਾਂਦੇ। ਲੋਕ ਜਿਹੜੇ ਨੇ ਹੁਣ ਇਹ ਸਮਝ ਗਏ ਨੇ ਇਹਨਾਂ ਦੀਆਂ ਚੂੰ ਚਲਾਕੀਆਂ, ਕਿਉਂਕਿ ਜੋ ਇਹਨਾਂ ਨੇ ਇਲੈਕਸ਼ਨ ਦੇ ਵਿੱਚ ਧਾਂਦਲੀਆਂ ਕੀਤੀਆਂ, 1500-1500 ਰੁਪਈਆ ਵੱਡਿਆਂ ਬੰਦਿਆਂ ਨੂੰ, ਪਤਾ ਨਹੀਂ ਕਿੰਨਿਆਂ ਨੂੰ ਲੱਖਾਂ ਰੁਪਈਏ ਵੰਡ ਕੇ, ਨਸ਼ੇ ਵੰਡ ਕੇ, ਚਿੱਟਾ, ਗੋਲੀਆਂ, ਗੰਦੀ ਸ਼ਰਾਬ ਵੰਡ ਕੇ ਇਲੈਕਸ਼ਨ ਜਿੱਤੀ ਨਹੀਂ, ਇਲੈਕਸ਼ਨ ਲੁੱਟੀ ਸੀਗੀ। ਔਰ ਦੂਸਰਾ ਇਹਨਾਂ ਦਾ ਕਿਰਦਾਰ ਜਿਹੜਾ ਹੈ, ਮੈਂ ਪਰਸੋਂ ਚੌਥੇ ਦਾ ਬਿਆਨ ਸੁਣ ਰਿਹਾ ਸੀਗਾ, ਲੋਕਾਂ ਨਾਲ ਵਾਅਦਾ ਕਰ ਰਿਹਾ ਕਿ ਜੇ ਮੈਂ ਪਾਰਲੀਮੈਂਟ ਇਲੈਕਸ਼ਨ ਲੜਿਆ ਤੇ ਇੱਥੋਂ ਗਿਆ ਤੇ ਮੇਰੇ ਪਰਿਵਾਰ ਦਾ ਬੰਦਾ ਹੀ ਇੱਥੋਂ ਲੜੂਗਾ। ਕੀ ਗੱਲ, ਹੋਰ ਸਾਰੇ ਕਿੱਥੇ ਚਲੇ ਗਏ ਨੇ? ਕੋਈ ਬੰਦਾ ਹੀ ਹੈ ਨਹੀਂ ਹੈ ਸੁਲਤਾਨਪੁਰ ਹਲਕੇ ਦੇ ਵਿੱਚ? ਇਹਦੇ ਪਰਿਵਾਰ ਦੇ ਹੀ ਆਉਣਗੇ? ਹੈਂ, ਇਹਨਾਂ ਦੇ ਪਰਿਵਾਰ ਨੇ ਠੇਕਾ ਲਿਆ ਵੀ ਅਸੀਂ ਰਾਜਨੀਤੀ ਦੇ ਵਿੱਚ MLA, ਚੇਅਰਮੈਨੀਆਂ ਸਾਰਾ ਕੁਝ ਸਾਨੂੰ ਹੀ ਮਿਲੇ, ਅਸੀਂ ਬਣਨਾ, MP ਬਣਨਾ, ਮਿਨਿਸਟਰ ਬਣਨਾ। ਔਰ ਦੇਖੋ, ਇਹਨਾਂ ਦੇ ਹੁਣ ਜਿੱਦਾਂ ਕੋਈ ਕਿਤੇ ਭੇਜ ਦਿੰਦੇ ਨੇ, ਕੋਈ ਕਿਤੇ ਭੇਜ ਦਿੰਦੇ ਨੇ ਵੀ ਤੂੰ ਫਲਾਣੀ ਜਗ੍ਹਾ ਤੋਂ ਇਲੈਕਸ਼ਨ, ਮੈਨੂੰ ਤੇ ਲੱਗਦਾ ਉਹ 26 ਕਰੋੜੀਆ ਬਹਾਦਰ ਜਿਹੜਾ, ਉਹ ਵੀ ਇੱਥੇ ਇਲੈਕਸ਼ਨ ਉਹ ਲੜ ਸਕਦਾ। ਹੋਰ ਕੋਈ ਬੰਦਾ ਨਾ ਹੋਇਆ ਨਾ, ਇਹਨਾਂ ਦੇ ਪਰਿਵਾਰ ਦਾ ਨਾ ਬਚਿਆ, ਤੇ ਉਹ 26 ਕਰੋੜੀਆ ਬਹਾਦਰ ਜਿਹੜਾ, ਉਹ ਵੀ ਇੱਥੇ ਲੜ ਸਕਦਾ। ਸੋ ਐਦਾਂ ਦੀਆਂ ਚੂੰ ਚਲਾਕੀਆਂ ਸਾਨੂੰ ਨਹੀਂ ਆਉਂਦੀਆਂ। ਬਾਕੀ ਇੱਕ ਗੱਲ ਹੈ ਕਿ ਇਹ ਸਾਡੇ ਕੁਛ ਬੰਦੇ ਜਿਹੜੇ ਨੇ, ਕੁਛ ਆ ਜਦੋਂ ਇਲੈਕਸ਼ਨ ਆਉਂਦੀ ਹੈ ਤੇ ਉਹ ਥੋੜ੍ਹਾ ਜਿਹਾ ਸੋਸ਼ਲ ਮੀਡੀਆ ਦੇ ਉੱਤੇ ਕਮੈਂਟਸ ਪਾਉਣ ਲੱਗ ਜਾਂਦੇ ਨੇ, ਪੈਸੇ ਪੂਹੇ ਲੈ ਕੇ ਕਰਦੇ, ਖਰੀਦ ਲੈਂਦੇ, ਬਸ ਪੈਸੇ ਵਾਲੇ ਬੰਦੇ ਆ। ਔਰ ਪੈਸੇ ਕਿੱਦਾਂ ਕਮਾਏ ਸਾਰੀ ਦੁਨੀਆ ਨੂੰ ਪਤਾ ਹੈ, ਕਿੱਦਾਂ ਪੈਸੇ ਕਮਾਏ ਇਹਨਾਂ ਬੰਦਿਆਂ ਨੇ। ਤੇ ਇਹ ਪੈਸੇ ਵਾਲੇ ਬੰਦੇ ਆ, ਇਹ ਖਰੀਦ ਸਕਦੇ ਆ ਬੰਦਿਆਂ ਨੂੰ, ਮੇਰੇ ਖਿਲਾਫ ਪ੍ਰਚਾਰ ਕਰ ਸਕਦੇ ਆ। ਦੇਖੋ, ਇਹਨਾਂ ਨੇ ਮਤਾਬਗੜ੍ਹ ਬਣਾਏ, ਇਹਨਾਂ ਨੇ ਬੂਟਾਂ ਬਣਾਏ, ਇਹਨਾਂ ਨੇ ਨਵਾਂ ਭੱਠੇ ਬਣਾਏ ਤੇ ਸੱਜਣ ਸਿੰਘ ਚੀਮਾ ਨੇ ਦਬੂਲੀਆਂ ਵਰਗੇ ਖੜ੍ਹੇ ਕੀਤੇ, ਪਲੇਅਰ ਪੈਦਾ ਕੀਤੇ, ਸਟੇਡੀਅਮ ਦੇ ਵਿੱਚ ਪਲੇਅਰਾਂ ਨੂੰ ਲਿਆਉਂਦੇ ਆ, ਗਰਾਊਂਡਾਂ 'ਚ ਪਲੇਅਰਾਂ ਨੂੰ ਲਿਆਉਂਦੇ ਆ। ਸੋ ਇਸ ਕਰਕੇ ਸਾਡਾ ਤੇ ਜ਼ਮੀਨ ਅਸਮਾਨ ਦਾ ਫਰਕ ਹੈ। ਤੇ ਬਾਕੀ ਪੈਸੇ ਦਾ ਕੀ ਹੈ, ਪੈਸੇ ਤੇ ਬੜੇ ਹੁੰਦੇ ਆ, ਕਈਆਂ ਕੋਲ ਹੁੰਦੇ ਆ, ਸਮਝ ਹੀ ਗਏ ਹੋਣੇ ਤੁਸੀਂ। ਪੈਸੇ ਦੀ ਕੋਈ ਅਹਿਮੀਅਤ ਨਹੀਂ ਸਾਡੇ, ਇਹਦਾ ਕੋਈ ਮੁਕਾਬਲਾ ਹੀ ਨਹੀਂ ਸਾਡੇ ਨਾਲ। ਇੱਕ ਪਾਸੇ ਗੰਦੀ ਘਟੀਆ ਸੋਚ ਹੈ, ਦੂਜੇ ਪਾਸੇ ਪੋਜ਼ਿਟਿਵ ਸੋਚ ਹੈ। ਸੋ ਇਹ ਜੋ ਬੋਲਦਾ ਬੋਲੀ ਜਾਵੇ, ਮੈਨੂੰ ਕੋਈ ਪਰਵਾਹ ਨਹੀਂ। ਔਰ ਇਹ ਸਾਬਤ ਕਰ ਦੇਵੇ, ਦੋ ਗੱਲਾਂ ਤੇ ਮੈਂ ਗਰੰਟੀ ਲੈਨਾ, ਇਹ ਸਾਬਤ ਕਰ ਦੇ ਮੈਂ ਰੁਕਾਵਟ ਪਾਈ ਹੈ, ਮੈਂ ਸਿਆਸਤ ਛੱਡ ਦੂੰਗਾ। ਸੱਚੇ ਮਨੋਂ ਕਹੇ, ਸੱਚ ਬੋਲੇ, ਝੂਠੇ ਤੇ ਬੰਦੇ ਖੜ੍ਹੇ ਕਰ ਲੂ 500 ਏ। ਤੇ ਦੂਸਰੀ ਗੱਲ, ਜਿਨ੍ਹਾਂ ਕੋਲ ਇਹ ਮੇਰੇ ਖਿਲਾਫ ਕਰਪਸ਼ਨ ਦੇ ਚਾਰਜ ਲਾ ਕੇ ਰੌਲਾ ਪਵਾਉਂਦਾ ਹੈ, ਕਰਪਸ਼ਨ ਦਾ ਇੱਕ ਪੈਸਾ ਸਾਬਤ ਕਰ ਦਿਓ, ਰਾਜਨੀਤੀ ਛੱਡ ਕੇ ਚੱਲ ਜਾਊਂਗਾ। ਮੈਨੂੰ ਇਸ ਇਲਾਕੇ 'ਚ ਲੋਕ ਜਲੀਲ ਕਰਕੇ ਕੱਢਣ ਜੇ ਇੱਕ ਪੈਸਾ ਸਾਬਤ ਕਰ ਦੇਣ। ਬਾਕੀ ਇਹਦੇ ਕੋਲ ਪਾਵਰ ਹੈ, ਤਾਕਤ ਹੈ, ਸੋਸ਼ਲ ਮੀਡੀਆ, ਪੈਸੇ ਦੇ ਦੇ ਕੇ ਜੋ ਮਰਜ਼ੀ ਬੱਲੇ ਬੱਲੇ ਕਰਵਾਈ ਜਾਏ। ਉਸ ਪਾਸਿਓਂ ਪੈਸੇ ਨੂੰ ਸਾਡਾ ਕੋਈ ਇਹਨਾਂ ਦਾ ਮੁਕਾਬਲਾ ਨਹੀਂ, ਇਹ ਬਹੁਤ ਵੱਡੇ ਬੰਦੇ ਆ। ਪਰ ਦੂਜੇ ਪਾਸੇ ਗੂਗਲ ਕਰੋ, ਰਾਣੇ ਦੇ ਘਪਲੇ ਨਿਕਲਣਗੇ, ਗੂਗਲ ਕਰੋ, ਸੱਜਣ ਸਿੰਘ ਚੀਮਾ ਦੇ ਨਿਕਲਣਗੇ ਕਿ ਇਹ ਇੰਡੀਆ ਦੇ ਅੱਜ ਤੱਕ ਦੇ ਪੰਜ ਬੈਸਟ ਪਲੇਅਰਾਂ 'ਚ ਰਿਹਾ, ਇਹ 10 ਲੈਜੈਂਡਸ ਆਫ ਇੰਡੀਅਨ ਬਾਸਕਟਬਾਲ 'ਚ ਰਿਹਾ, ਮਹਾਰਾਜਾ ਰਣਜੀਤ ਸਿੰਘ, ਅਰਜਨਾ ਅਵਾਰਡ, ਇਹ ਕੁਛ ਨਿਕਲੇਗਾ। ਬੱਚਿਆਂ ਨੂੰ ਖੇਡਾਂ 'ਚ ਲੈ ਕੇ ਆਉਂਦਾ ਹੈ। ਬੜੀ ਬੜੀਆਂ ਵੱਡੀਆਂ ਹਸਤੀਆਂ ਜਿਹੜੀਆਂ ਨੇ ਮੈਂ ਪੈਦਾ ਕੀਤੀਆਂ ਨੇ, ਇਹ ਮੇਰਾ ਕੀ ਮੁਕਾਬਲਾ ਕਰ ਲੂਗਾ? ਬਹੁਤ ਬਹੁਤ ਧੰਨਵਾਦ ਜੀ।
ਸੜਕ ਦੇ ਪਿਛਲੇ ਸਮੇਂ ਦੌਰਾਨ ਹਾਲਾਤ ਸੀ, ਅੱਜ ਲੋਕਾਂ ਵੱਲੋਂ ਆਪ ਮੁਹਾਰੇ ਇਸ ਸੜਕ ਦਾ ਨਿਰਮਾਣ ਮੁੜ ਤੋਂ ਜਿਹੜਾ ਕੀਤਾ ਜਾ ਰਿਹਾ ਹੈ, Patch Work ਕੀਤੀ ਜਾ ਰਹੀ ਹੈ, ਕਿਵੇਂ ਦੇਖਦੇ ਹੋ ਸਾਰਾ ਪ੍ਰਸੰਗ?
ਮੈਂ ਅਜੀਤ ਸਿੰਘ ਔਜਲਾ, ਫੌਜੀ ਕਲੋਨੀ ਤੋਂ। ਮੇਰਾ ਅਮੂਮਨ ਕਪੂਰਥਲੇ ਜਾਣ ਦਾ ਰੋਜ਼ ਹੀ ਸਬੱਬ ਬਣਦਾ, ਕਦੀ ਹਨੇਰੇ ਵੀ ਆਉਣਾ ਪੈਂਦਾ, ਜਾਨ ਤਰਾਹ ਤਰਾਹ ਕਰਦੀ ਹੁੰਦੀ।
ਸਰਕਾਰਾਂ ਸਾਨੂੰ ਮਾਰਨ ਤੇ ਮਾਰਨ ਦਾ ਕੰਮ ਨਹੀਂ ਸਰਕਾਰਾਂ ਦਾ। ਐਡੇ ਵੱਡੇ ਡੂੰਘੇ ਟੋਏ ਔਰ ਸਾਰੀ ਸੜਕ ਦੇ ਉੱਪਰ ਕਿਤੇ ਵੀ ਲੰਘਣ ਨੂੰ ਥਾਂ ਨਹੀਂ, ਤੇ ਉੱਥੇ ਜਿਹੜਾ ਬੰਦਾ ਅਨਭੋਲ ਵੀ ਫਸ ਜਾਂਦਾ, ਉਹਨੂੰ ਤਾਂ ਪਤਾ ਹੀ ਕੁਛ ਨਹੀਂ, ਉਹਦੀ ਗੱਡੀ ਵੀ ਟੁੱਟੂ, ਆਪ ਵੀ ਮਰੂ, ਕਿਸੇ ਹੋਰ ਨੂੰ ਵੀ ਮਾਰੂਗਾ। ਸਰਕਾਰਾਂ ਨੇ ਇਹ ਕੰਮ ਧਿਆਨ 'ਚ ਨਹੀਂ ਲਿਆਂਦਾ ਔਰ ਲੋਕਾਂ ਨੂੰ ਦੇਖਿਆ, ਰੋਲਿਆ, ਕਿੰਨੇ ਲੋਕਾਂ ਦੀਆਂ ਦੁੱਖ ਤਕਲੀਫਾਂ ਨਹੀਂ ਸਮਝੀਆਂ। ਜੇ ਹੁਣ ਇਹ ਸੰਗਤ ਨੇ ਉਪਰਾਲਾ ਕੀਤਾ ਤੇ ਸਰਕਾਰ ਦਾ ਇਹਦੇ ਵਿੱਚ ਕੀ ਨੁਕਸਾਨ ਆ? ਅਸੀਂ ਆਪਣੇ ਲਈ ਰਾਹ ਨਹੀਂ ਬਣਾ ਸਕਦੇ? ਇਹ ਸਾਡਾ, ਜੇ ਅਸੀਂ ਆਪਣੇ ਰਾਹ ਨਹੀਂ ਬਣਾ ਸਕਦੇ, ਅਸੀਂ ਕੁਝ ਵੀ ਨਹੀਂ ਕਰ ਸਕਦੇ। ਰਾਹ ਬਣਾਉਣਾ ਪਹਿਲਾਂ ਸਾਡਾ ਮੁੱਖ ਕੰਮ ਆ ਆਪਣੇ ਲਈ, ਜਿਹੜਾ ਅਸੀਂ ਸਾਡੇ ਲਈ ਉਹ ਜਾਨ ਦਾ ਖੌਅ ਬਣਦੀ ਸੜਕ, ਅਸੀਂ ਉਹਨੂੰ ਸੁਧਾਰੀਏ ਨਾ। ਇਹਦੇ ਵਿੱਚ ਸਾਰਾ ਇਲਾਕਾ ਬਿਲਕੁਲ ਚਟਾਨ ਦੀ ਤਰ੍ਹਾਂ ਖੜਾ ਔਰ ਸਾਰਾ ਇਲਾਕਾ ਕੰਮ ਕਰ ਰਿਹਾ ਔਰ ਪੱਲਿਓਂ ਪੈਸੇ ਪਾ ਕੇ, ਸੰਗਤ ਪੈਸੇ ਪਾ ਕੇ ਇਹ ਸਾਰਾ ਕੰਮ ਕਰਾ ਰਹੀ ਆ ਔਰ ਸਰਕਾਰਾਂ ਨੂੰ ਇਹ ਸ਼ੋਭਾ ਨਹੀਂ ਦਿੰਦਾ। ਖਾਸ ਕਰਕੇ ਜਿਹੜੇ ਆਪਣੇ ਆਪ ਨੂੰ ਲੀਡਰੀ ਚਮਕਾਉਣਾ ਚਾਹੁੰਦੇ ਆ, ਉਹਨਾਂ ਦਾ ਇਹ ਕੰਮ ਨਹੀਂ ਹੋਣਾ ਚਾਹੀਦਾ ਵੀ ਚੰਗੇ ਕੰਮਾਂ ਨੂੰ ਅਸੀਂ ਰੋਕ ਦਈਏ। ਇਹ ਉਹਨਾਂ ਦਾ ਕੰਮ ਨਹੀਂ ਹੋਣਾ ਚਾਹੀਦਾ। ਲੋਕਾਂ ਦੀ ਭਲਾਈ ਕਰਨੀ ਚਾਹੀਦੀ ਆ, ਜੋ ਕਿ ਉਹ ਨਹੀਂ ਕਰ ਰਹੇ। ਜੋ ਨਹੀਂ ਕਰ ਰਿਹਾ, ਜੋ ਕਰ ਰਿਹਾ ਉਹਨੂੰ ਰੋਕ ਰਹੇ ਆ। ਸੰਗਤ ਕਰ ਰਹੀ ਆ, ਸੰਗਤ ਨੂੰ ਰੋਕ ਰਹੇ ਆ। ਇਹ ਬਹੁਤ ਨਿੰਦਣਯੋਗ ਕੰਮ ਆ ਸਰਕਾਰ ਦੇ ਬਿਹਾਫ ਤੇ, ਇਹ ਨਹੀਂ ਹੋਣਾ ਚਾਹੀਦਾ। ਆ ਸਾਰਾ ਇਲਾਕਾ ਇੱਕ ਪਿੰਡ ਨਹੀਂ, 50 ਪਿੰਡ ਹੋਣਗੇ।
ਘੱਟੋ ਘੱਟ 50 ਪਿੰਡ ਆਪਣੇ ਪੱਲਿਓਂ ਕਰ ਰਹੇ। ਸਭ ਆਪ।
ਇੱਕ ਮਿੰਟ, ਦੇਖੋ, ਬਾਬੇ ਦੀ ਨਗਰੀ ਆ, ਪੌਣੇ 15 ਸਾਲ ਗੁਰੂ ਨਾਨਕ ਸਾਹਿਬ ਇੱਥੇ ਰਹੇ ਆ। ਕੀ ਸ਼ੁਰੂ ਹੋਈ ਆ ਤੇ ਇੱਥੋਂ।
ਸਭ ਤੋਂ ਪਹਿਲਾਂ ਸਾਰੀ ਸੰਗਤ ਦੇ ਚਰਨਾਂ 'ਚ ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸਤਨਾਮ ਸਿੰਘ ਖੇੜਾ, ਭਾਰਤੀ ਕਿਸਾਨ ਯੂਨੀਅਨ ਚੜੂਨੀ ਜ਼ਿਲ੍ਹਾ ਪ੍ਰਧਾਨ, ਬੇਨਤੀ ਕਰਦਾ ਜੀ, ਇਹ ਜਿਹੜਾ ਕੰਮ ਹੋ ਰਿਹਾ ਇਹ ਸੰਗਤ ਦਾ ਕੰਮ ਹੈ ਔਰ ਸੰਗਤ ਦੇ ਹਿੱਤ 'ਚ ਹੋ ਰਿਹਾ। ਸੰਗਤ ਆਪਦੇ ਪੈਸੇ ਨਾਲ ਕੰਮ ਕਰ ਰਹੀ ਆ। ਨਾਲ ਸਾਨੂੰ ਜੇ ਕੋਈ ਐਲੀਗੇਸ਼ਨ ਲਾਉਂਦਾ ਵੀ ਐਮਐਲਏ ਸਾਹਿਬ ਕਰਾ ਰਹੇ, ਐਮਐਲਏ ਸਾਹਿਬ ਦਾ ਸਾਨੂੰ ਸਹਿਯੋਗ ਆ, ਉਹ ਸਾਡੇ ਨਾਲ ਡਟ ਕੇ ਖੜੇ ਆ। ਸੰਗਤ ਦਾ ਪੈਸਾ ਆ, ਸੰਗਤ ਕੰਮ ਕਰਵਾ ਰਹੀ ਆ। ਕਿਸੇ ਦਾ 500 ਰੁਪਈਆ, ਕਿਸੇ ਦਾ 5000 ਰੁਪਈਆ। ਜੇ ਸਾਡੇ ਟੋਏ ਇਹ ਨਹੀਂ ਪੂਰਨ ਦੇ ਜਿਹੜੇ ਬੰਦੇ ਹੱਕ 'ਚ, ਉਹ ਸਾਡੇ ਬੱਚਿਆਂ ਨੂੰ ਸਾਨੂੰ ਮਾਰਨਾ ਚਾਹੁੰਦੇ ਆ, ਤਾਂ ਉਦਾਂ ਹੀ ਸਾਨੂੰ ਘਰਾਂ 'ਚ ਹੀ ਮਾਰ ਦੇਣ ਜਾ ਕੇ। ਅਸੀਂ ਆਪਦਾ ਖੁਦ ਕੰਮ ਕਰਾ ਰਹੇ ਆ ਔਰ ਇਸ ਜਿਹੜੇ ਬੰਦੇ ਰੋਕਣ ਦਾ ਯਤਨ ਕਰ ਰਹੇ ਆ, ਮੈਂ ਉਹਨਾਂ ਦੀ ਘੋਰ ਨਿੰਦਾ ਕਰਦਾ ਵਾਂ ਜੀ ਔਰ ਨਿਰਪੱਖ ਹੋ ਕੇ ਇਹ ਬਿਆਨ ਕਰਦਾ ਵਾਂ ਕਿ ਆਪਦੇ ਪੈਸਿਆਂ ਨਾਲ ਕੰਮ ਵੀ ਜੇ ਕਰਨ ਤੋਂ ਸਾਨੂੰ ਰਸਤੇ ਬਣਾਉਣ ਤੋਂ ਵੀ ਸਰਕਾਰ ਰੋਕਦੀ ਆ, ਐਦੂੰ ਕੋਈ ਨਿੰਦਣਯੋਗ ਕੰਮ ਨਹੀਂ ਹੋ ਸਕਦਾ ਜੀ।
ਸਰਕਾਰ ਦੀ ਚੋਣ ਜਾਬਤੇ ਦਾ ਨੂੰ ਹਵਾਲਾ ਦੇ ਰਹੀ, ਇਸ ਬਾਰੇ ਕੀ ਕਹਿਣਾ?
ਚੋਣ ਜਾਬਤੇ ਦੇ ਵਿੱਚ ਤਾਂ ਹੋਵੇ ਜੀ ਜੇ ਸਰਕਾਰ ਦਾ ਪੈਸਾ ਖਰਚ ਹੋ ਰਿਹਾ, ਐਮਐਲਏ ਸਾਹਿਬ ਦਾ ਪੈਸਾ ਖਰਚ ਹੋ ਰਿਹਾ। ਸਰਕਾਰ ਤੋਂ ਤਾਂ ਗ੍ਰਾਂਟ ਦੀ ਇੱਕ ਚੁਆਨੀ ਵੀ ਨਹੀਂ ਆਈ, ਸੰਗਤ ਆਪਦੇ ਕੋਲੋਂ ਕਰ ਰਹੀ ਆ। ਇਸ ਕਰਕੇ ਚੋਣ ਜਾਬਤਾ, ਅਸੀਂ ਕੋਈ ਮਾੜਾ ਕੰਮ ਨਹੀਂ ਕਰ ਰਹੇ, ਰੋਡ ਬਣਾ ਰਹੇ ਆ, ਰਸਤੇ ਬਣਾ ਰਹੇ ਆ, ਜਿਹੜਾ ਟੋਏ ਪੂਰ ਰਹੇ ਆ, ਮਾੜਾ ਕੰਮ ਨਹੀਂ ਕਰ ਰਹੇ ਜੀ।
ਇਹ ਦੇਖੋ, ਮੈਂ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਤਲਵੰਡੀ ਭਾਈ ਡੇਰਾ ਨੰਦ ਸਿੰਘ ਤੋਂ ਵਾਸੀ ਹਾਂ। ਅਸੀਂ ਇਹ ਜੋ ਰੋਡ ਆ, ਇਹ ਬੇਬੇ ਨਾਨਕੀ ਮਾਰਗ ਰੋਡ ਆ। ਅਸੀਂ ਅਕਸਰ ਹੀ ਜਦੋਂ ਇੱਥੋਂ ਦੀ ਲੰਘਦੇ ਆ ਤਾਂ ਸਾਨੂੰ ਮਹਿਸੂਸ ਰੋਜ਼ ਹੁੰਦਾ, ਸੰਗਤ ਨੂੰ ਵੀ ਮਹਿਸੂਸ ਹੁੰਦਾ ਕਿ ਇੱਥੇ ਜਦੋਂ ਵੀ ਟੋਇਆਂ ਦੇ ਵਿੱਚ ਵੱਜਦੇ ਆ, ਸਾਡੇ ਵੇਖਣ 'ਚ ਕਈ ਐਕਸੀਡੈਂਟ ਹੋਏ। ਤੋ ਸਰਕਾਰ ਨੇ ਇੱਥੇ ਕੋਈ ਐਕਸ਼ਨ ਨਹੀਂ ਲਿਆ। ਅਸੀਂ ਰਲ ਕੇ ਸਾਰਿਆਂ ਨੇ ਇੱਕ ਮੀਟਿੰਗ ਕੀਤੀ ਕਿ ਆਪਾਂ ਸਾਰੇ ਜਾਣੇ ਰਲ ਕੇ ਕੁਝ ਪੈਸੇ ਇਕੱਠੇ ਕਰੀਏ। ਉਹ ਇਕੱਠੇ ਕੀਤੇ ਆ। ਉਹ ਇਕੱਠੇ ਕਰਕੇ ਅਸੀਂ ਥੋੜਾ ਥੋੜਾ ਕੰਮ ਕਰਕੇ ਅਸੀਂ ਲਾ ਰਹੇ ਆ। ਅਸੀਂ ਕੱਲ ਤਿਆਰ ਸੀ, ਪਰਸੋਂ ਵੀ ਤਿਆਰ ਸੀ। ਸਾਨੂੰ ਇਹ ਵਿੱਚੋਂ ਸਰਕਾਰ ਦਾ ਕੁਝ ਰੁਕਾਵਟ ਆਈ। ਇਹ ਜਿਹੜੀਆਂ ਐਲੀਗੇਸ਼ਨ ਲਾ ਰਹੇ ਰਾਣਾ ਜੀ ਆਉਂਦੇ ਆ ਇੱਥੇ, ਉਹਨਾਂ ਦਾ ਕੋਈ ਨਹੀਂ। ਇਹ ਜ਼ਰੂਰ ਆ, ਅਸੀਂ ਰਿਕਵੈਸਟ ਕਰਦੇ ਆ ਕਿ ਸਾਡੀ ਹੈਲਪ ਕਰੋ ਜੀ। ਅਸੀਂ ਸੰਗਤ ਦਾ ਪੈਸਾ ਸੰਗਤ ਦਾ ਲਾ ਰਹੇ ਆ, ਸੰਗਤ ਹੀ ਸਭ ਕੁਝ ਕਰ ਰਹੀ ਆ। ਦੇਖੋ, ਇਹ ਜਿਹੜਾ ਕੰਮ ਵਾ, ਇਹ ਬਿਲਕੁਲ ਸੰਗਤ ਦਾ ਵਾ, ਇਹਦੇ ਵਿੱਚ ਕੋਈ ਕਿਸੇ ਦਾ ਰੋਲ ਨਹੀਂ। ਜਿਹੜਾ ਉਹ ਜੇ ਉਹਨਾਂ ਨੂੰ ਮਹਿਸੂਸ ਹੁੰਦਾ, ਉਹ ਵਿੱਚ ਆ ਜਾਣ। ਪੈਸਾ ਧਨ ਆਪਦਾ ਸੇਵਾ ਦੇ ਰੂਪ ਵਿੱਚ ਅਸੀਂ ਲਾਇਆ ਜਾਊਗਾ। ਸੋ ਇਹ ਸਾਡਾ ਆਪਦਾ ਵਾ ਕੰਮ। ਇਹ ਸਭ ਭੈਣ ਨਾਨਕੀ ਮਾਰਗ ਵਾ, ਉਹ ਤੇ ਚੱਲਣ ਵਾਸਤੇ ਸਾਨੂੰ ਆਪ ਨੂੰ ਸ਼ਰਮ ਆ ਕਿ ਅਸੀਂ ਇਹ ਕੰਮ ਕਰਾਉਣਾ, ਜ਼ਰੂਰ ਕਰਾਉਣਾ ਵਾ। ਮੈਂ ਹੁਣੇ ਹੀ ਕੇਵੀ ਸਾਹਿਬ ਨਾਲ ਗੱਲ ਕਰਦਾ ਸੀ, ਮੈਂ ਕਿਹਾ ਨਾ ਹੋਵੇ ਅਸੀਂ ਆਪ ਨਾਲ ਬੇਲਚੇ ਫੜ ਲੈਣੇ ਆ ਤੇ ਕੰਮ ਇਹ ਕਰਾਉਣਾ ਹੀ ਕਰਾਉਣਾ ਵਾ ਜ਼ਰੂਰ। ਵਾਹਿਗੁਰੂ ਜੀ ਕਾ ਖਾਲਸਾ।
ਵੇਖੋ, 4 ਦਿਨ ਪਹਿਲਾਂ ਅਸੀਂ ਡਡਵਿੰਡੀ ਤੋਂ ਜਿਹੜਾ ਕਪੂਰਥਲੇ ਨੂੰ ਰਾਹ ਜਾਂਦਾ, ਉਹਦੀ ਬਹੁਤ ਮਾੜੀ ਹਾਲਤ ਸੀ, ਉਹਦੀ ਮੁਰੰਮਤ Patch Work ਚਾਲੂ ਕੀਤਾ। ਸੰਗਤ ਨੇ ਰਲ ਕੇ ਕੰਮ ਚਾਲੂ ਕੀਤਾ ਤੇ ਜਦੋਂ ਪੱਥਰ ਪੈ ਗਏ, ਉਹਦੇ ਤੋਂ ਬਾਅਦ ਸੱਜਣ ਸਿੰਘ ਚੀਮਾ ਨੇ ਆਪਦੀ ਸਰਕਾਰ ਦਾ ਜ਼ੋਰ ਵਿਖਾ ਕੇ ਤੇ ਕੱਲ ਕੰਮ ਬੰਦ ਕਰਾਇਆ। ਤੇ ਅੱਜ ਸਾਰੀ ਸੰਗਤ ਜਿਨ੍ਹਾਂ ਨੇ ਇਹ ਸਾਰੀ ਸਮੱਗਰੀ ਇਕੱਠੀ ਕੀਤੀ ਆ, ਕਿਸੇ ਨੇ 500 ਪਾਇਆ, ਕਿਸੇ ਨੇ 5000 ਪਾਇਆ ਤੇ ਇਹ ਸੜਕ ਦਾ ਕੰਮ ਚਾਲੂ ਕੀਤਾ। ਬਹੁਤ ਵੱਡੀ ਸਮੱਸਿਆ ਸਾਰੇ ਇਲਾਕੇ ਦੀ ਆ ਕਿ ਡਡਵਿੰਡੀ ਤੋਂ ਲੈ ਕੇ ਜਿਹੜੀ ਆਰਸੀਐਫ ਤੱਕ ਪੈਚ ਆ, ਇਹਦੇ ਚ 2-2 ਫੁੱਟ, 2.5-2.5 ਫੁੱਟ ਦੇ ਖੱਡੇ ਆ, ਲੋਕਾਂ ਦੇ ਐਕਸੀਡੈਂਟ ਹੁੰਦੇ ਆ। ਰਾਤ ਨੂੰ ਲੋਕ ਦੱਸਦੇ ਨਹੀਂ, ਜਦੋਂ ਗੱਡੀ ਬਹੁਤ ਹੌਲੀ ਹੁੰਦੀ ਆ, ਕਿਸੇ ਨੂੰ ਲੁੱਟ ਖੋਹਾਂ ਵੀ ਹੋਈਆਂ। ਸੋ ਜਾਨ ਮਾਲ ਦਾ ਨੁਕਸਾਨ ਸਾਰੇ ਇਲਾਕੇ ਦਾ ਹੋ ਰਿਹਾ। ਕੋਈ ਮਰੀਜ਼ ਹੋਵੇ, ਕੋਈ ਪ੍ਰੈਗਨੈਂਟ ਲੇਡੀ ਹੋਵੇ, ਪ੍ਰੈਕਟੀਕਲੀ ਉਹ ਇਸ ਰਾਹ ਤੇ ਨਹੀਂ ਆ ਸਕਦੀ, ਇੰਨਾ ਮਾੜਾ ਹਾਲ ਹੈ। ਸੋ ਅੱਜ ਸਾਰੀ ਸੰਗਤ ਇਕੱਠੇ ਹੋ ਕੇ ਲੱਗੀ ਆ ਇਸ ਰਾਹ ਨੂੰ ਬਣਾਉਣ ਦੇ ਉੱਤੇ, ਤੇ ਮਾਲਕ ਕਿਰਪਾ ਕਰਨਗੇ ਗੁਰੂ ਨਾਨਕ ਪਾਤਸ਼ਾਹ, ਜਿਹੜੀ ਉਹਨਾਂ ਦੀ ਨਗਰੀ ਨੂੰ ਰਾਹ ਜਾਂਦਾ ਉਹ ਠੀਕ ਹੋਵੇ ਤੇ ਲੋਕ ਸਹੂਲਤ ਨਾਲ ਆ ਸਕਣ। ਦੇਖੋ, ਇੱਥੋਂ ਅਪਰੋਕਸੀਮੇਟਲੀ 10 ਕੁ ਕਿਲੋਮੀਟਰ ਏਰੀਆ ਬਣਦਾ। ਇਹ ਨੈਸ਼ਨਲ ਹਾਈਵੇ 'ਚ ਸੜਕ ਅਪਰੂਵ ਹੋਈ ਹੋ ਆ, ਫੋਰ ਲੇਨਿੰਗ ਹੋਣੀ ਆ, ਪਰ ਉਹ ਟਾਈਮ ਡਿਲੇ ਹੋ ਗਈ, ਹੋ ਨਹੀਂ ਪਾਈ। ਸਰਕਾਰ ਦਾ ਫਰਜ਼ ਬਣਦਾ ਸੀ ਕਿ ਇਸ ਸੜਕ ਦੀ ਮੁਰੰਮਤ ਕਰਾਉਂਦੀ ਤਾਂ ਕਿ ਲੋਕ ਇਸ ਸੜਕ ਤੇ ਆ ਸਕਦੇ। ਸਰਕਾਰਾਂ ਨੂੰ ਬਹੁਤ ਬੇਨਤੀਆਂ ਕੀਤੀਆਂ, ਪਰ ਕਿਸੇ ਨੇ ਕੋਈ ਸਾਰ ਨਹੀਂ ਲਈ ਸਾਡੇ ਇਲਾਕੇ ਦੀ। ਫਿਰ ਵੇਖੋ, ਇਸ ਚੀਜ਼ ਦਾ ਜਵਾਬ ਤੇ ਸਰਕਾਰ ਹੀ ਦੇ ਸਕਦੀ ਆ, ਜਿਨ੍ਹਾਂ ਨੇ ਟੈਂਡਰ ਲਾਏ, ਨਹੀਂ ਲਾਏ, ਸਹੀ ਟਾਈਮ ਤੇ ਨਹੀਂ ਲਾਏ, ਉਸ ਤੋਂ ਬਾਅਦ ਚੋਣ ਜਾਬਤਾ ਲੱਗ ਗਈ। ਹੁਣ ਅਜੇ ਚੋਣ ਜਾਬਤਾ 45 ਦਿਨ ਚੱਲਣਾ, ਤੇ ਕੀ 45 ਦਿਨ ਲੋਕ ਆਪਦੀ ਲਾਈਫ ਜੀ ਜਾਨ ਰਿਸਕ ਤੇ ਲਾ ਕੇ ਥੋੜ੍ਹੋ ਰਹਿਣਗੇ, ਅਸੀਂ ਲੋਕ ਮਾਰਨੇ ਨਹੀਂ। ਤੇ ਮੇਰਾ ਬਤੌਰ ਸਾਰੇ ਇਲਾਕੇ ਨੇ ਇਹ ਜ਼ਿੰਮੇਵਾਰੀ ਚੱਕੀ ਆ ਤੇ ਇਲਾਕਾ ਇਕੱਠੇ ਹੋ ਕੇ ਇਸ ਜ਼ਿੰਮੇਵਾਰੀ ਨੂੰ ਪੂਰਾ ਕਰ ਰਿਹਾ। ਉਹ ਵੀਰ, ਮੇਰੇ ਤੇ ਤਾਂ ਐਕਸ਼ਨ ਪਹਿਲਾਂ ਬੰਨਾਂ ਵਾਲੇ ਵੀ ਹੋਏ ਸੀ, ਉਹਦੀ ਵੀ ਕੋਈ ਪਰਵਾਹ ਨਹੀਂ। ਜਿੱਥੇ ਜਿੱਥੇ ਇਲਾਕੇ ਨੂੰ ਲੋੜ ਪਊਗੀ, ਉੱਥੇ ਉੱਥੇ ਆਪਣੇ ਇਲਾਕੇ ਦੇ ਨਾਲ ਡਟ ਕੇ ਖੜਾ ਹੋਊਂਗਾ। ਤੇ ਮੈਂ ਇੱਕ ਪ੍ਰੈਕਟੀਕਲੀ ਹੋਰ ਗੱਲ ਦੱਸ ਦਿਆਂ, ਧੱਕਾ ਜਿੰਨਾ ਮਰਜ਼ੀ ਕਰ ਲਵੇ ਸਰਕਾਰ, ਮੈਂ ਆਉਣਾ ਨਹੀਂ ਸੀ ਇੱਥੇ, ਪਰ 2 ਦਿਨ ਤੋਂ ਜਿਹੜੇ ਲੋਕ ਕੰਮ ਕਰ ਰਹੇ ਸੀ ਉਹਨਾਂ ਨੂੰ ਭਜਾਇਆ ਗਿਆ ਤੇ ਫਿਰ ਸੰਗਤ ਆ ਕੇ ਅੱਜ ਖੜੀ ਹੋ ਗਈ ਕੰਮ ਕਰਾਉਣ ਲਈ। ਜਿੱਥੇ ਤੇ ਧੱਕੇ ਦੀ ਗੱਲ ਹੈ, ਨਾ ਰਾਣਾ ਪਹਿਲਾਂ ਕਦੇ ਡਰਿਆ, ਆਪਦੇ ਇਲਾਕੇ ਨਾਲ ਡਟ ਕੇ ਖੜਾ ਹੋਊਗਾ। ਸੱਜਣ ਸਿੰਘ ਚੀਮਾ ਜੋ ਕੰਮ ਧੱਕੇ ਕਰਾਉਣ ਦੀ ਕੋਸ਼ਿਸ਼ ਕਰ ਰਿਹਾ, ਇਹਦੀਆਂ ਅੱਖਾਂ ਪਾਟੀਆਂ, ਆਉਂਦਾ ਨਹੀਂ ਸੁਲਤਾਨਪੁਰ, ਇਹਨੂੰ ਦੀਂਹਦਾ ਨਹੀਂ ਵੀ ਰਾਹ ਖਰਾਬ ਆ। ਬੰਨ੍ਹ ਵੇਲੇ ਤਾਂ ਰਾਣੇ ਤੇ ਪਰਚਾ ਕਰ ਦਿਓ, ਬੰਨ੍ਹ ਵੱਢਣ ਨਹੀਂ ਦੇਣਾ। ਅੱਜ ਸੜਕ ਬਣਾਉਣ ਲੱਗੇ ਆ ਤਾਂ ਸੜਕ ਨਹੀਂ ਬਣਨ ਦੇਣੀ। ਇਲਾਕੇ ਦੇ ਲੋਕਾਂ ਦੀ ਮੰਗ ਹੈ, ਜਿੱਥੇ ਦੀ ਚੋਣ ਜਾਬਤੇ ਦੀ ਗੱਲ ਹੈ। ਵੀਰ, ਮੈਂ ਇੱਕ ਗੱਲ ਦੱਸਣੀ ਚਾਹੁੰਦਾ, ਇਹ ਸੜਕ ਕਿਸੇ ਸਰਕਾਰੀ ਖਜ਼ਾਨੇ ਚੋਂ ਨਹੀਂ ਬਣ ਰਹੀ, ਨਾ ਸਰਕਾਰ ਦਾ ਰੁਪਈਆ ਲੱਗ ਰਿਹਾ। ਸੰਗਤ ਇਕੱਠੇ ਹੋ ਕੇ ਆਪਦੇ ਪੈਸੇ ਇਕੱਠੇ ਕਰਕੇ, ਇਹ ਆਪਣੀ ਮਿਹਨਤ ਦੀ ਕਮਾਈ ਇਕੱਠੀ ਕਰਕੇ ਹਰੇਕ ਜ਼ਿਮੀਂਦਾਰ ਨੇ ਕਣਕ ਦੇ ਕਿੱਲੇ ਚੋਂ ਕਿਸੇ ਨੇ 500 ਰੁਪਈਆ ਪਾਇਆ, ਕਿਸੇ ਨੇ 1000 ਪਾਇਆ, ਕਿਸੇ ਨੇ 200 ਪਾਇਆ, ਉਹ ਇਕੱਠੇ ਕਰਕੇ ਇਹ ਸੜਕ ਬਣਾਈ ਜਾ ਰਹੀ ਆ। ਤੇ ਇਹਦੇ ਤੇ ਚੋਣ ਜਾਬਤਾ ਨਹੀਂ ਲੱਗਦੀ, ਕਿਉਂਕਿ ਨਾ ਤੇ ਇਹਨਾਂ ਚੋਂ ਬਣਾਉਣ ਵਾਲਿਆਂ ਚੋਂ ਕੋਈ ਪੋਲੀਟੀਕਲ ਪਾਰਟੀ ਆ ਤੇ ਨਾ ਹੀ ਕੋਈ ਕੈਂਡੀਡੇਟ ਹੈ ਇਹਨਾਂ ਚੋਂ ਕੋਈ ਖੜਾ। ਇਹ ਆਪਦੀ ਲੋੜ ਦੇ ਲਈ, ਆਪਦੇ ਇਲਾਕੇ ਦੀ ਲੋੜ ਲਈ, ਆਪਦੇ ਬੱਚਿਆਂ ਨੂੰ, ਪਰਿਵਾਰਾਂ ਨੂੰ ਬਚਾਉਣ ਵਾਸਤੇ ਇਹ ਸੜਕ ਬਣਾਈ ਜਾ ਰਹੀ।
ਵਿਰੋਧੀ ਪਾਰਟੀਆਂ ਨੂੰ ਚਾਹੀਦਾ ਨਹੀਂ ਵਿਰੋਧ ਕਰਨਾ। ਉਹਨਾਂ ਦਾ ਕੰਮ ਢਾਈਆਂ ਸਾਲਾਂ 'ਚ ਲੋਕਾਂ ਦੇ ਕੰਮਕਾਰ ਕਰਨ ਦਾ। ਇਹ ਖੱਡੇ ਉਹਨਾਂ ਨੂੰ ਵੀ ਦੀਂਹਦੇ ਸੀ ਸੱਜਣ ਸਿੰਘ ਚੀਮੇ ਨੂੰ, ਪਰ ਉਹਨੇ ਕਦੇ ਵਿਚਾਰ ਹੀ ਨਹੀਂ ਕੀਤਾ, ਸੋਚਿਆ ਹੀ ਨਹੀਂ ਇਹਦੇ ਬਾਰੇ। ਤੇ ਵਿਰੋਧ ਨਹੀਂ ਕਰਨਾ ਚਾਹੀਦਾ। ਇਹ ਵਿਰੋਧ ਜੇ ਕਰਨਗੇ ਤੇ ਲੋਕਾਂ ਦਾ ਵਿਰੋਧ ਆ, ਤੇ ਜੇ ਕੋਈ ਪੋਲੀਟੀਕਲ ਪਾਰਟੀ, ਪੋਲੀਟੀਕਲ ਬੰਦਾ ਲੋਕਾਂ ਦਾ ਵਿਰੋਧ ਕਰੇ ਤੇ ਇਹਦੇ ਤੋਂ ਮਾੜੀ ਗੱਲ ਕੋਈ ਨਹੀਂ। ਲੋਕ ਆਪਣਾ ਜਵਾਬ ਸਹੀ ਟਾਈਮ ਤੇ ਆਉਣ ਤੇ ਦੇਣਗੇ, ਪਹਿਲਾਂ ਹੀ ਦੇ ਚੁੱਕੇ ਆ ਇਹਨੂੰ।